ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਬਚੀ ਹੋਈ ਦਾਲ ਦੀ ਰੋਟੀ। ਆਹ ਦੇਖੋ ਜੀ, ਰਾਤ ਨੂੰ ਆਪਾਂ ਦਾਲ ਬਣਾਈ ਸੀ। ਆਹ ਦੇਖੋ, ਮਾਂਹ ਛੋਲਿਆਂ ਦੀ ਦਾਲ ਹੈ। ਇਹ ਦਾਲ ਵੱਧ ਗਈ, ਮੈਂ ਸੋਚਿਆ ਚਲੋ ਆਪਾਂ ਵੇਸਟ ਕੀ ਕਰਨੀ ਹੈ, ਆਪਾਂ ਦਾਲ ਵਾਲੀ ਰੋਟੀ ਬਣਾ ਲੈਂਦੇ ਹਾਂ। ਲੋੜ ਅਨੁਸਾਰ ਆਪਾਂ ਆਟਾ ਪਾਇਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਜੀਰਾ। ਆਹ ਦੇਖੋ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਅਜਵਾਇਣ, ਮਲ ਕੇ ਪਾ ਦਾਂਗੇ ਅਜਵਾਇਣ ਨੂੰ ਹੱਥ ਨਾਲ। ਹੁਣ ਆਪਾਂ ਪਾਵਾਂਗੇ ਜੀ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾ ਰਹੇ ਹਾਂ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਥੋੜੀ ਜਿਹੀ ਆਪਾਂ ਹੱਥ ਨਾਲ ਮਲ ਕੇ ਕਸੂਰੀ ਮੇਥੀ। ਜੇਕਰ ਆਪਣੇ ਕੋਲ ਧਨੀਆ ਹੈ ਤੇ ਆਪਾਂ ਧਨੀਆ ਵੀ ਪਾ ਸਕਦੇ ਹਾਂ, ਹਰਾ ਧਨੀਆ। ਆਪਣੇ ਕੋਲ ਨਹੀਂ ਸੀ, ਆਪਾਂ ਕਸੂਰੀ ਮੇਥੀ ਪਾ ਦਿੱਤੀ। ਹੁਣ ਆਪਾਂ ਇਹਦੇ ਵਿੱਚ ਕਟਿੰਗ ਕਰਦੇ ਹਾਂ ਹਰੀ ਮਿਰਚ। ਪਿਆਜ਼ ਮੈਂ ਪਾਣਾ ਨਹੀਂ। ਚਾਰ ਆਪਾਂ ਹਰੀ ਮਿਰਚ ਪਾਈ ਹੈ ਬਰੀਕ ਬਰੀਕ ਕੱਟ ਕੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦਾਲ। ਦਾਲ ਨੂੰ ਆਪਾਂ ਪਹਿਲਾਂ ਫਰਿੱਜ ਚੋਂ ਕੱਢ ਕੇ ਰੱਖ ਲੈਣਾ ਅੱਧਾ ਪੌਣਾ ਘੰਟਾ, ਜਦੋਂ ਆਪਾਂ ਆਟਾ ਤਿਆਰ ਕਰਨਾ। ਪਹਿਲਾਂ ਆਪਾਂ ਥੋੜੀ ਥੋੜੀ ਕਰਕੇ ਦਾਲ ਪਾਣੀ ਹੈ, ਪਾਣੀ ਨਹੀਂ ਪਹਿਲਾਂ ਪਾਣਾ, ਪਹਿਲਾਂ ਆਪਾਂ ਦਾਲ ਪਾਵਾਂਗੇ। ਆਹ ਦੇਖੋ ਜੀ, ਸਾਰੀ ਆਪਾਂ ਦਾਲ ਪਾ ਦਿੱਤੀ ਹੈ। ਹੁਣ ਆਪਾਂ ਦਾਲ ਵਾਲੇ ਡੋਂਗੇ ਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ। ਹੁਣ ਆਪਾਂ ਇਹਨੂੰ ਗੋਈਆਂ ਦੇ ਲਾਂਗੇ ਆਟੇ ਦਾ। ਜਿੰਨਾ ਵੀ ਸੌਫਟ ਹੋਏਗਾ ਓਨੀ ਹੀ ਜ਼ਿਆਦਾ ਵਧੀਆ ਪਰੌਂਠੀ ਬਣੇਗੀ। ਆਹ ਦੇਖੋ ਜੀ, ਆਟਾ ਮਲ ਕੇ ਆਪਾਂ ਤਿਆਰ ਕਰ ਲਿੱਤਾ ਹੈ। ਆਹ ਦੇਖੋ, ਇਸ ਤਰ੍ਹਾਂ ਦਾ ਆਟਾ ਹੋਣਾ ਚਾਹੀਦਾ ਸੌਫਟ ਜਿਹਾ। ਹੁਣ ਇਹਨੂੰ ਆਪਾਂ 5 ਮਿੰਟ ਵਾਸਤੇ ਆਪਾਂ ਕੱਪੜੇ ਨਾਲ ਢੱਕ ਦਿੰਦੇ ਹਾਂ। ਇਹਨੂੰ ਆਪਾਂ ਰੈਸਟ ਤੇ ਰੱਖਾਂਗੇ ਆਟੇ ਨੂੰ 5 ਮਿੰਟ ਵਾਸਤੇ। 5 ਮਿੰਟ ਹੋ ਚੁੱਕੇ ਆ। ਹੁਣ ਆਪਾਂ ਦਾਲ ਦੀ ਆਪਾਂ ਪਰੌਂਠੀ ਤਿਆਰ ਕਰਦੇ ਆ। ਨਾਲ ਆਪਾਂ ਪਾਵਾਂਗੇ ਜੀ ਲੌਕੀ ਦਾ ਰਾਇਤਾ। ਦਹੀਂ ਦੇ ਨਾਲ ਤੁਹਾਨੂੰ ਪਤਾ ਰਾਇਤੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਮਿੱਸੀ ਰੋਟੀ। ਆਹ ਦੇਖੋ, ਪਰੌਂਠੀ ਤੁਸੀਂ ਆਪਣੇ ਹਿਸਾਬ ਨਾਲ ਛੋਟੀ ਵੱਡੀ ਬਣਾ ਸਕਦੇ ਹੋ। ਆਹ ਦੇਖੋ, ਹੁਣ ਆਪਾਂ ਰੋਟੀ ਤਿਆਰ ਕਰਦੇ ਹਾਂ।
ਦੇਖੋ ਜੀ, ਬਿਨਾਂ ਘਿਓ ਲਾਏ ਤੇ ਪਰੌਂਠੀ ਤੋਂ ਬਗੈਰ ਆਪਾਂ ਸਿੰਪਲ ਰੋਟੀ ਵੀ ਆਪਾਂ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਪਰੌਂਠੀ ਬਣਾਉਣੀ ਹੈ। ਇਹ ਮੈਂ ਸਕੂਲ ਟਿਫਨ ਭੇਜਣੀ ਹੈ, ਇਸ ਕਰਕੇ ਮੈਂ ਪਰੌਂਠੀ ਬਣਾ ਰਹੀ ਹਾਂ। ਇਸ ਤਰ੍ਹਾਂ ਆਪਾਂ ਘਿਓ ਲਗਾ ਲਾਂਗੇ। ਹੁਣ ਫਿਰ ਆਪਾਂ ਥੋੜਾ ਜਿਹਾ ਸੁੱਕਾ ਆਟਾ ਲਗਾ ਲਾਂਗੇ। ਆਹ ਦੇਖੋ, ਬਹੁਤ ਹੀ ਆਸਾਨੀ ਨਾਲ ਬਣਦੀ ਹੈ, ਟੇਸਟ ਵੀ ਬਹੁਤ ਜ਼ਿਆਦਾ ਹੁੰਦੀ ਹੈ। ਇੰਨਾ ਇਹਦੇ ਵਿੱਚ ਜ਼ਿਆਦਾ ਟਾਈਮ ਹੀ ਨਹੀਂ ਲੱਗਦਾਗਾ। ਆਹ ਦੇਖੋ, ਤਵਾ ਗਰਮ ਹੋ ਚੁੱਕਿਆ। ਹੁਣ ਆਪਾਂ ਪਹਿਲਾਂ ਪਾਵਾਂਗੇ ਥੋੜਾ ਜਿਹਾ ਘਿਓ। ਹੁਣ ਆਪਾਂ ਉੱਪਰ ਪਾਵਾਂਗੇ ਪਰੌਂਠੀ। ਹੁਣ ਆਪਾਂ ਥੋੜਾ ਥੋੜਾ ਆਪਾਂ ਘਿਓ ਲਗਾ ਦਾਂਗੇ। ਘਿਓ ਆਪਾਂ ਦੇਸੀ ਲਗਾਇਆ। ਇਹਦੀ ਬਸ ਸਾਈਡ ਤੇ ਵੀ ਕਰ ਦਾਂਗੇ। ਦੂਸਰੀ ਸਾਈਡ ਤੇ ਵੀ ਆਪਾਂ ਥੋੜਾ ਜਿਹਾ ਲਗਾਤਾ। ਆ ਦੇਖੋ, ਆ ਦੇਖੋ ਜੀ, ਦਾਲ ਵਾਲੀ ਪਰੌਂਠੀ ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਪਰੌਂਠੀਆਂ ਬਣਾ ਲਾਂਗੇ। ਆਹ ਦੇਖੋ ਜੀ, ਰੋਟੀ ਬਣ ਕੇ ਆਪਣੀ ਤਿਆਰ ਹੈ। ਆਪਾਂ ਇਹ ਸਿੰਪਲ ਵੀ, ਆ ਦੇਖੋ, ਫੁਲਕਾ ਇੱਕ ਬਣਾਇਆ, ਇਹ ਮੈਂ ਆਪਣੇ ਵਾਸਤੇ ਬਣਾਇਆ। ਮੈਂ ਪਰੌਂਠੀ ਘੱਟ ਪਸੰਦ ਕਰਦੀ ਘਿਓ ਵਾਲੀ। ਆਹ ਦੇਖੋ, ਬਿਲਕੁਲ ਸੌਫਟ ਹੈ। ਪਰੌਂਠੀਆਂ ਬਣ ਕੇ, ਦਾਲ ਵਾਲੀਆਂ ਪਰੌਂਠੀਆਂ ਬਣ ਕੇ ਤਿਆਰ ਹੈ। ਆਹ ਦੇਖੋ, ਆਹ ਦੇਖੋ, ਜਿਸ ਤਰ੍ਹਾਂ ਮਰਜ਼ੀ ਇਹਦਾ ਰੋਲ ਬਣਾ ਲਓ। ਆਹ ਦੇਖੋ, ਬੱਚਿਆਂ ਨੂੰ ਆਪਾਂ ਟਿਫਨ 'ਚ ਪਾ ਕੇ ਦੇਣ ਲੱਗੇ ਆ। ਆਹ ਦੇਖੋ, ਹੁਣ ਆਪਾਂ ਨਾਲ ਰੋਟੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਨਾਲ ਦਹੀਂ ਤਿਆਰ ਕਰਨ ਲੱਗੇ ਆ ਘੀਏ ਦਾ। ਜਦੋਂ ਆਪਾਂ ਘੀਏ ਦਾ ਰਾਇਤਾ ਪਾਣਾ ਹੈ, ਘੀਆ ਆਪਾਂ ਬਿਲਕੁਲ ਛੋਟਾ ਜਿਹਾ ਲੈਣਾ, ਜ਼ਿਆਦਾ ਪੱਕਾ ਨਹੀਂ ਲੈਣਾ, ਨਾ ਵੱਡਾ ਲੈਣਾ ਘੀਆ। ਆਹ ਵੇਖੋ, ਹੁਣ ਇਹਨੂੰ ਆਪਾਂ ਛਿੱਲ ਲਿੱਤਾ, ਛਿੱਲ ਕੇ ਆਪਾਂ ਵਾਸ਼ ਕਰ ਲਿਆ। ਪਾਣੀ ਆਪਾਂ ਉਧਰ ਰੱਖਿਆ ਫਰਾਈ ਪੈਨ ਦੇ ਵਿੱਚ, ਪਾਣੀ ਗਰਮ ਹੋ ਚੁੱਕਾ ਹੈ। ਉਨੀ ਦੇਰ ਵਾਸਤੇ ਆਪਾਂ ਕੱਦੂਕਸ਼ ਕਰ ਲੈਂਦੇ ਹਾਂ ਘੀਏ ਨੂੰ। ਘੀਆ ਕੱਦੂਕਸ਼ ਕਰਕੇ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ। ਦੋ ਚਾਰ ਉਬਾਲੇ ਦਵਾਵਾਂਗੇ ਘੀਏ ਨੂੰ। ਆ ਦੇਖੋ ਜੀ, ਘੀਆ ਇਸ ਤਰ੍ਹਾਂ ਸੌਫਟ ਹੋਣਾ ਚਾਹੀਦਾ ਹੈ, ਵੇਖ ਕੇ ਲੈਣਾ। ਆਪਾਂ ਬੀ ਵਾਲਾ ਨਹੀਂ ਲੈਣਾਗਾ ਘੀਆ, ਵੀ ਜਿਹੜਾ ਪੱਕਾ ਹੋਵੇ, ਪੱਕਾ ਨਹੀਂ ਲੈਣਾ। ਉਹਦਾ ਜਿਹੜਾ ਆਪਾਂ ਦਹੀਂ ਦਾ ਰਾਇਤਾ ਬਣਾਵਾਂਗੇ, ਫਿਰ ਵਧੀਆ ਨਹੀਂ ਬਣਦਾ।
ਲਓ ਜੀ, ਘੀਏ ਨੂੰ ਆਪਾਂ ਕੱਦੂਕਸ਼ ਕਰ ਲਿਆ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਪਾਉਂਦੇ ਆ। ਪਾਣੀ ਆਪਣਾ ਗਰਮ ਹੈ। ਲਓ ਜੀ, ਘੀਏ ਨੂੰ ਆਪਾਂ ਪਾਣੀ ਵਿੱਚ ਪਾ ਦਿੱਤਾ। ਆ ਦੇਖੋ, ਇਸ ਤਰ੍ਹਾਂ ਹੁਣ ਆਪਾਂ ਇਹਨੂੰ ਉਬਾਲੇ ਦਵਾਵਾਂਗੇ। ਘੱਟ ਤੋਂ ਘੱਟ 4-5 ਉਬਾਲੇ ਆਪਾਂ ਦਵਾਵਾਂਗੇ, ਕਿਉਂਕਿ ਘੀਆ ਕੱਚਾ ਨਹੀਂ ਰਹਿਣਾ ਚਾਹੀਦਾ। ਉਨੀ ਦੇਰ ਆਪਾਂ ਵੇਟ ਕਰਦੇ ਹਾਂ। ਲਓ ਜੀ, ਹੁਣ ਆਪਾਂ ਘੀਏ ਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਪੂਰੀ ਤਰ੍ਹਾਂ ਗਲ ਚੁੱਕਿਆ ਘੀਆ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਇਹਨੂੰ ਹੁਣ ਆਪਾਂ ਇੱਕ ਵੱਡੀ ਆਹ ਵਾਲੀ ਪੌਣੀ ਲੈਂਦੇ ਹਾਂ, ਪੁਣ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਛਾਣ ਦਾਂਗੇ ਇਹਨੂੰ। ਹੁਣ ਆਪਾਂ ਠੰਡਾ ਕਰਦੇ ਹਾਂ। ਠੰਡਾ ਕਰਕੇ ਫਿਰ ਆਪਾਂ ਦਹੀਂ ਦੇ ਵਿੱਚ ਮਿਕਸ ਕਰਾਂਗੇ। ਇਸ ਤਰ੍ਹਾਂ ਆਪਾਂ ਗਰਮ ਨਹੀਂ ਪਾਣਾ ਗਾ, ਫਿਰ ਆਪਣਾ ਦਹੀਂ ਖਰਾਬ ਹੋ ਜਾਊਗਾ। ਇਹਨੂੰ ਆਪਾਂ ਇਸ ਤਰ੍ਹਾਂ ਘੁੱਟ ਕੇ ਨਿਚੋੜ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਪਲੇਟ 'ਚ ਕੱਢ ਦਿੰਦੇ ਹਾਂ। ਦੇਖੋ ਜੀ, ਜੇਕਰ ਜਲਦੀ ਹੋਵੇ ਤੇ ਇਹਨੂੰ ਆਪਾਂ ਠੰਡੇ ਪਾਣੀ ਵਿੱਚ ਵੀ ਇਸ ਤਰ੍ਹਾਂ ਆਪਾਂ ਠੰਡਾ ਕਰ ਸਕਦੇ ਹਾਂ। ਇਹਨੂੰ ਹੁਣ ਆਪਾਂ ਨਿਚੋੜਤਾ ਇਸ ਤਰ੍ਹਾਂ। ਆਹ ਦੇਖੋ, ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਦਿੰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਠੰਡਾ ਕਰ ਲੈਂਦੇ ਹਾਂ। ਆਪਾਂ ਪੱਖੇ ਨੀਚੇ ਰੱਖ ਦਿੰਦੇ ਹਾਂ ਥੋੜ੍ਹੀ ਦੇਰ ਵਾਸਤੇ। 2-3 ਮਿੰਟ 'ਚ ਇਹ ਠੰਡਾ ਹੋ ਜਾਊਗਾ, ਫਿਰ ਆਪਾਂ ਇਹਦਾ ਰਾਇਤਾ ਪਾਵਾਂਗੇ। ਲਓ ਜੀ, ਘੀਏ ਨੂੰ ਆਪਾਂ ਠੰਡਾ ਕਰ ਲਿੱਤਾ ਹੈ। ਇੱਧਰ ਆਪਾਂ ਦਹੀਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਫੈਂਟ ਲਿੱਤਾ ਹੈ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਘੀਏ ਨੂੰ ਪਾਉਂਦੇ ਹਾਂ ਦਹੀਂ ਦੇ ਵਿੱਚ। ਇਹ ਬਿਲਕੁਲ ਠੰਡਾ ਹੈ, ਗਰਮ ਨਹੀਂ ਪਾਣਾ, ਬਸ ਆਪਾਂ ਠੰਡਾ ਕਰਕੇ ਪਾਣਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਪਾਉਂਦੇ ਹਾਂ ਹਰੀ ਮਿਰਚ। ਥੋੜ੍ਹੀ ਜਿਹੀ ਆਪਾਂ ਹਰੀ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਿਆਜ਼, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਇਹ ਆਪਾਂ ਜੀ ਮਿਕਸੀ ਵਿੱਚ ਗ੍ਰਾਈਂਡ ਕੀਤਾ ਪੁਦੀਨਾ ਹੈ, ਧਨੀਆ ਹੈ, ਨਾਲ ਹੈਗਾ ਅਦਰਕ। ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਸੀ। ਹਰੀ ਮਿਰਚ ਵੀ ਹੈ ਵਿੱਚ, ਇੱਕ ਚਮਚ ਆਪਾਂ ਪਾਤਾ। ਇਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਰਾਇਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਚਮਚ ਦਾ ਤੀਸਰਾ ਕੁ ਹਿੱਸਾ ਆਪਾਂ ਕਾਲਾ ਨਮਕ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਕਾਲੀ ਮਿਰਚ ਦਾ ਪਾਵਾਂਗੇ। ਇਹ ਆਪਾਂ ਪੀਸ ਕੇ ਪਹਿਲਾਂ ਘਰੇ ਰੱਖੀ ਹੋਈ ਹੈ।
ਚਮਚ ਦਾ ਤੀਸਰਾ ਹਿੱਸਾ ਆਪਾਂ ਭੁੰਨੇ ਹੋਏ ਜੀਰੇ ਦਾ ਪਾਵਾਂਗੇ। ਇਹ ਆਪਾਂ ਜੀਰਾ ਭੁੰਨ ਕੇ ਗ੍ਰਾਈਂਡ ਕਰਕੇ ਆਪਾਂ ਰੱਖਿਆ ਹੈ ਪਹਿਲੇ ਹੀ ਕੋਲ। 2 ਚੁਟਕੀ ਆਪਾਂ ਜਵੈਣ ਦੀ ਪਾਵਾਂਗੇ। ਇਹ ਵੀ ਆਪਾਂ ਭੁੰਨ ਕੇ ਮਿਕਸੀ ਵਿੱਚ ਆਪਾਂ ਗ੍ਰਾਈਂਡ ਕਰਕੇ ਪਹਿਲਾਂ ਰੱਖੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ। ਇਹ ਹੈਗਾ ਜੀ ਸਾਦਾ ਨਮਕ। ਇਹ ਆਪਾਂ 2 ਕੁ ਚੁਟਕੀ ਆਪਾਂ ਪਾਇਆ, ਯਾਨੀ ਕਿ ਚਮਚ ਦਾ ਚੌਥਾ ਕੁ ਹਿੱਸਾ ਆਪਾਂ ਪਾਇਆ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਾਲ ਮਿਰਚ ਥੋੜ੍ਹੀ ਜਿਹੀ। ਚਮਚ ਦਾ ਤੀਸਰਾ ਹਿੱਸਾ ਆਪਾਂ ਲਾਲ ਮਿਰਚ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦੁੱਧ। ਦੁੱਧ ਆਪਾਂ ਲੋੜ ਅਨੁਸਾਰ ਪਾਵਾਂਗੇ, ਜਿੰਨਾ ਕੁ ਆਪਾਂ ਦਹੀਂ ਲਵਾਂਗੇ ਫੈਮਿਲੀ ਦੇ ਹਿਸਾਬ ਤੇ ਓਨਾ ਕੁ ਆਪਾਂ ਦੁੱਧ ਪਾ ਲਾਂਗੇ। ਦੇਖੋ ਜੀ, ਪਾਣ ਨੂੰ ਇਹਦੇ ਵਿੱਚ ਆਪਾਂ ਲੱਸੀ ਵੀ ਪਾ ਸਕਦੇ ਸੀ। ਦੇਖੋ ਜੀ, ਲੱਸੀ ਨਾਲ ਫਿਰ ਖੱਟਾ ਹੋ ਜਾਂਦਾ, ਇਸ ਕਰਕੇ ਆਪਾਂ ਦੁੱਧ ਪਾਇਆ। ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਹਲੇ ਆਪਣਾ ਰਾਇਤਾ ਗਾੜ੍ਹਾ, ਜ਼ਿਆਦਾ ਵੀ ਨਹੀਂ ਗਾੜ੍ਹਾ ਹੋਣਾ ਚਾਹੀਦਾ। ਲਓ ਜੀ, ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਘੀਏ ਦਾ ਰਾਇਤਾ ਬਣ ਕੇ ਤਿਆਰ ਹੈ। ਥੋੜ੍ਹਾ ਜਿਹਾ ਹੁਣ ਆਪਾਂ ਉੱਪਰੋਂ ਦੀ ਧਨੀਆ ਪਾ ਦਿੰਦੇ ਹਾਂ। ਦੇਖੋ ਜੀ, ਦਹੀਂ ਬਣ ਕੇ ਵੀ ਆਪਣਾ ਤਿਆਰ ਹੈ, ਦਾਲ ਵਾਲੀ ਪਰੌਂਠੀ ਬਣ ਕੇ ਵੀ ਆਪਣੀ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਣਦੀ ਵੀ ਬਹੁਤ ਜ਼ਿਆਦਾ ਜਲਦੀ ਹੈ, ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।